ਤਾਂ ਆਪਾਂ ਗੱਲ ਕਰੀਏ ਕੁੱਪ ਤੋਂ ਮਲੌਦ ਵਾਲੀ ਸੜਕ ਹੈ ਜੀ, ਤਕਰੀਬਨ ਉਹਨੂੰ 5-6 ਸਾਲ ਹੋਏ ਨੇ ਬਣੀ ਨੂੰ। ਉਹ ਜਿਹੜੇ ਉਹਦੇ ਵਿੱਚ ਇੰਨੇ ਇੰਨੇ ਟੋਏ ਨੇ, ਇੱਕ ਉਹ ਮੁੱਖ ਹਾਦਸਿਆਂ ਦਾ ਕਾਰਨ ਬਣਦੇ ਨੇ। ਤੁਹਾਨੂੰ ਕੀ ਲੱਗਦਾ ਵੀ ਇੰਨੀ ਛੇਤੀ ਟੁੱਟੀ ਕਿਉਂ ਆ ਸੜਕ ਉਹ?
ਕਿਹੜੀ ਕੁੱਪ ਤੋਂ ਮਲੌਦ ਵਾਲੀ?
ਕੁੱਪ ਤੋਂ ਮਲੌਦ ਵਾਲੀ ਸੜਕ ਜੀ।
ਉਹ ਤੁਹਾਨੂੰ ਵੀ ਪਤਾ ਵੀ ਕਿਉਂ ਟੁੱਟੀ ਆ, ਉੱਥੇ ਪਾਣੀ ਖੜਾ ਵਾ, ਤੁਹਾਨੂੰ ਵੀ ਪਤਾ ਵਾ।
ਨਹੀਂ, ਕਿਤੇ ਪਾਣੀ ਖੜਾ ਵੀ ਹੈ ਨਹੀਂ ਜੀ, ਸੜਕ ਸਾਫ਼ ਆਲੇ ਦੁਆਲੇ।
ਨਹੀਂ, ਜਿੱਥੇ ਪਾਣੀ ਦੀ ਪ੍ਰੋਬਲਮ, ਦੇਖੋ ਜਿਹੜੀ ਵੀ ਸੜਕ ਬਣ ਰਹੀ ਹੈ ਉਹ ਨਾਲ 5 ਸਾਲ ਦਾ ਉਹਨੂੰ ਸੜਕ ਦਾ ਠੇਕਾ ਨਾਲ ਆ, ਉਹਨੂੰ 5 ਸਾਲ ਪਾਰਸ਼ਲ ਦੇ ਵਿੱਚ ਪੈਸੇ ਮਿਲਣੇ ਆ। ਜੇ ਉਹ ਨਹੀਂ ਕਰਨਗੇ ਤਾਂ ਉਹਨਾਂ ਨੂੰ ਪੈਸੇ ਪੂਰੇ ਨਹੀਂ ਮਿਲਣਗੇ। ਸੋ 5 ਸਾਲ ਦਾ ਨਾਲ ਮੇਨਟੇਨੈਂਸ ਨਾਲ ਆ ਜਿਹੜੀ ਵੀ ਸੜਕ ਬਣ ਰਹੀ ਹੈ। ਔਰ ਇਹ ਸਾਰੀਆਂ ਸੜਕਾਂ ਤਕਰੀਬਨ 350 ਸੜਕਾਂ ਹਲਕੇ PAYAL ਦੀਆਂ ਬਣੀਆਂ ਨੇ ਤੇ ਬਣ ਰਹੀਆਂ ਨੇ। ਤੇ ਇਹ ਸਾਰੀਆਂ ਸੜਕਾਂ ਜਿਹੜੀਆਂ ਅੱਜ ਤੱਕ ਨਾ ਕਿਸੇ ਲੱਖੇ ਨੇ ਬਣਾਈ ਸੀ, ਨਾ ਕਿਸੇ ਹੋਰ ਨੇ ਬਣਾਈ ਸੀ, ਉਹਨਾਂ ਨੇ ਤਾਂ ਸਿਰਫ ਸ਼ਰਾਬਾਂ ਸ਼ਰੂਬਾਂ ਵੇਚੀਆਂ ਨੇ। ਇਹ ਸੜਕਾਂ ਦੇ ਜਿਹੜੇ ਕਾਰਜ ਨੇ, ਇਹ ਆਮ ਆਦਮੀ ਪਾਰਟੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ।
ਤੇ ਵਿਕਾਸ ਕਾਰਜ ਜਿਹੜਾ 1 ਸਾਲ ਸਰਕਾਰ ਦਾ ਰਹਿ ਗਿਆ ਜੀ, ਇਸ ਤਰ੍ਹਾਂ ਲਗਾਤਾਰ ਚੱਲਦੇ ਰਹਿਣਗੇ?
ਦੇਖੋ, ਸਰਕਾਰ ਦਾ 1 ਸਾਲ ਨਹੀਂ, ਸਰਕਾਰ ਤਾਂ 25 ਸਾਲ ਇੱਥੇ ਰਹਿਣਾ। ਸਰਕਾਰ ਨਹੀਂ ਆਏ, ਕਿਉਂਕਿ ਜੇ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਆ, ਜੇ ਲੋਕਾਂ ਦੇ ਨਾਲ ਲੈ ਕੇ ਚੱਲਦੇ ਆ, ਇਹ ਜਿੱਦਣ ਦੀ ਸਰਕਾਰ ਬਣੀ ਆ ਉਸੇ ਦਿਨ ਤੋਂ ਵਿਕਾਸ ਕਾਰਜ ਚੱਲ ਰਹੇ ਨੇ। 3 ਮਹੀਨੇ ਹੀ ਹੋਏ ਸੀ ਸਰਕਾਰ ਨੂੰ ਬਣੇ ਨੂੰ, ਜਦੋਂ ਬਿਜਲੀ ਫ੍ਰੀ ਕੱਲੇ ਕੱਲੇ ਦੀ ਦੇ ਦਿੱਤੀ ਸੀ ਹਰੇਕ ਬੰਦੇ ਨੂੰ, ਚਾਹੇ ਐਸਸੀ ਸੀ, ਬੀਸੀ ਸੀ, ਜਨਰਲ ਸੀ। ਤੁਹਾਡਾ ਫ੍ਰੀ ਬਿਜਲੀ ਜ਼ੀਰੋ ਬਿੱਲ ਆਉਂਦਾ ਕਿ ਨਹੀਂ ਆਉਂਦਾ?
ਸਾਰਿਆਂ ਦੀ ਆਉਂਦਾ।
ਤੁਹਾਡਾ ਆਉਂਦਾ ਜ਼ੀਰੋ ਬਿੱਲ?
ਆਉਂਦਾ, ਸਾਰਿਆਂ ਦੀ।
ਦੇਖੋ, ਉਦੋਂ 3 ਮਹੀਨੇ ਦੇ ਵਿੱਚ ਵਿੱਚ ਹੀ ਆਪਾਂ ਕਰਤਾ ਸੀ ਉਹ ਕੰਮ।
ਇੱਕ ਪਿੰਡਾਂ ਦੇ ਵਿੱਚ ਬੀਬੀਆਂ ਦੀ ਬਹੁਤ ਚਰਚਾ ਜੀ ਵੀ ਹਜ਼ਾਰ ਹਜ਼ਾਰ ਰੁਪਏ ਕਦੋਂ
ਉਹ ਵੀ ਮਿਲ ਜੂਗਾ। ਦੇਖੋ, ਹਰ ਕੰਮ ਜਿਹੜਾ ਹੈਗਾ ਟਾਈਮ ਦੇ ਨਾਲ ਹੋਣਾ। ਬਿਜਲੀ ਤੁਸੀਂ ਵੀ ਜਿਵੇਂ ਭੁੱਲੇ ਫਿਰਦੇ ਸੀ, ਜੇ ਉਹ ਪਹਿਲਾਂ ਹੀ 1000 ਰੁਪਇਆ ਦੇ ਦਿੰਦੇ ਬੀਬੀਆਂ ਨੇ ਉਹ ਵੀ ਭੁੱਲ ਜਾਣਾ ਸੀ। ਦਵਾਂਗੇ ਉਹ 2 ਮਹੀਨੇ। ਅਸੀਂ ਉਹ ਰੋਕਿਆ ਕਿ ਸੀਐਮ ਸਾਹਿਬ ਇੰਨੀ ਜਲਦੀ ਨਾ ਦਿਓ, ਜੇ ਜਲਦੀ ਦੇਤਾ ਲੋਕਾਂ ਨੇ ਭੁੱਲ ਜਾਣਾ ਤੇ ਲੋਕਾਂ ਨੂੰ ਯਾਦ ਰੱਖਣਾ ਵੀ, ਰਖਾਉਣਾ ਵੀ ਜ਼ਰੂਰੀ ਹੈ। ਬੜੀ ਜਲਦੀ ਮਿਲੇਗਾ।